ਉਹਦਾ ਵਿੱਚ ਆ ਜਾਂਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਆਓ ਜੀ, ਅਸੀਂ ਤੁਹਾਨੂੰ ਆਪਦਾ ਖ਼ੇਤ ਦਿਖਾਈਏ। ਆ ਜਾਓ ਇੱਧਰ ਨੂੰ, ਆਹ ਗੋਭੀ ਦੇਖ ਕੇ ਆਈਏ।
ਅਮਰੂਦ ਵੀ ਹੋਣਗੇ ਹਨਾ, ਦੇਖੇ ਨਹੀਂ ਆਪਾਂ।
ਅਮਰੂਦ ਦੇਖੀਏ, ਹੈਗੇ ਆ। ਜੈਸ, ਖਾਣਾ ਅਮਰੂਦ?
ਹਾਂ।
ਜੈਸ, ਅਮਰੂਦ ਲੈਣਾ?
ਧੋਣਾ ਪਊਗਾ, ਧੋ ਲਈ। ਕਿਤੇ ਵਿੱਚੋਂ ਵੀ ਦੇਖ ਲੈ। ਖਰਾਬ ਇਹ ਖਰਾਬ।
ਤੁਸੀਂ ਖਾਣਾ?
ਖਾਓ ਖਾਓ। ਲੈ ਛੱਡਦਾ ਨਹੀਂ ਅਮਰੂਦ ਦਾ, ਗੋਪੀ ਨਹੀਂ ਛੱਡਦਾ ਹੈ।
ਆਹ ਕਿਹੜੀ ਗੋਭੀ ਹੈਗੀ? ਹੈ? ਆਹ ਗੋਭੀ, ਆਹ ਗੋਭੀ।
ਹਾਂ ਹਾਂ, ਇਹ ਤਾਂ ਕੀ ਕਰਨੀ ਹੈ?
ਆਹ
ਇਹਦੀ ਤਾਂ ਨੀ ਦਾਲ ਬਣਾਉਣੀ ਸਬਜ਼ੀ। ਹੂੰ
ਨਹੀਂ ਵੀ ਇਹ ਉਹ ਆ ਗਈ, ਕਿਵੇਂ ਲੱਗਦੀ ਹੈ? ਇਹ ਵੱਧ ਲੈ ਕੇ ਜਾਂਦੇ ਆ ਇਹ।
ਹੂੰ
ਦੂਜੀ ਤਾਂ ਹੈ ਨੀ ਗੀ ਗੋਭੀ।
ਹਾਂ।
ਲੈ ਅਮਰੂਦ ਤੋਂ।
ਦੇਖੋ ਵੀ ਕਿਵੇਂ ਲੱਗਿਆ ਮਾਹੌਲ ਆਪਣੇ ਖ਼ੇਤ ਦਾ,
ਕਿਵੇਂ ਦਾ ਖ਼ੇਤ ਦਾ ਮਾਹੌਲ?
ਬਹੁਤ ਸੋਹਣਾ।
ਵਧੀਆ ਜੀ ਲੱਗਦਾ ਇੱਥੇ ਤਾਂ। ਆ ਲੈ ਜੈਸ, ਅਮਰੂਦ ਖਾਂਦਾ ਜੀ।
ਆ ਆਪਣੀ ਸਬਜ਼ੀ ਆ, ਦੇਖੋ ਵੀ ਇੱਧਰ ਸਾਰੀ ਦਿਖਾ ਦੇ।
ਦੇਖੋ ਵੀ ਸਬਜ਼ੀ ਸੁਬਜ਼ੀ।
ਹਰੇ
ਆਪਣੇ ਲਸਣ ਬੀਜਿਆ ਹੋਇਆ ਵਾ।
ਸਾਡੀ ਗ੍ਰੀਨਰੀ।
ਆ ਗੰਢੇ ਆ ਗਏ ਆਪਣੇ ਜੀ। ਇਹ ਆਪਣਾ ਸਾਗ, ਪਾਲਕ, ਮੂਲੀਆਂ, ਸਭ ਕੁਝ ਲਾਇਆ ਹੋਇਆ। ਮੂਲੀਆਂ ਮੈਂ ਇੱਧਰ ਵੀ ਦੇਣੀਆਂ ਨੇ।
ਵਧੀਆ ਗਾ।
ਛੋਟੀਆਂ ਹੀ ਆ ਇਹ ਤਾਂ, ਛੋਟੀਆਂ।
ਬਸ ਆਪਾਂ ਤੋੜਨੀਆਂ ਜਿਹੜੀਆਂ ਤੋੜਨੀਆਂ।
ਹਾਂ, ਬਹੁਤ ਆ ਬਸ ਸਬਜ਼ੀ। ਮੂਲੀ ਵਿੱਚ ਵੀ ਆ।
ਤੂੰ ਰਹਿਣ ਦੇ ਹੁਣ, ਛੋਟੀ ਹੋਊ ਤਾਂ
ਹਾਂ, ਚੂਹਿਆਂ ਨੇ ਖੁੱਡਾਂ ਪੱਟੀਆਂ ਪਈਆਂ ਵਿੱਚ।
ਛੋਟੀ ਆ। ਚੂਹਾ ਬਹੁਤ ਆ, ਬਹੁਤ ਚੂਹਾ।
ਹਾਂ, ਪਾਪਾ ਦੱਸਦਾ ਸੀ ਵੱਡੇ ਵੱਡੇ ਆ ਗਏ। ਪਾਪਾ ਮਿਸ ਕਰੂਗਾ ਹੁਣ ਖ਼ੇਤ ਦੀ ਰੌਣਕ 3 ਮਹੀਨੇ ਲਈ ਜਾਣਾ।
ਹਾਂ, ਦੇਖੋ ਮਾਹੌਲ ਆਪਣਾ।
ਹਾਂ, ਅਦਰ ਬਾਹਰ ਵੀ ਦਿਖਾ ਦੇ। ਪੈਰ ਸਾਰੇ ਗਿੱਲੇ ਹੋ ਗਏ।
ਮੋਟਰ ਮਿੱਤਰਾਂ ਦੀ, ਮੋਟਰ ਮਿੱਤਰਾਂ ਦੀ।
ਪਾਣੀ ਫਿਰ ਪਹਿਲਾਂ ਤਾਂ ਪਾਪੇ ਨੇ ਲਾਤਾ ਸੀ ਹਨਾ ਉੱਧਰ ਤਾਂ,
ਠੀਕ ਹੈ, ਇਹ ਮੋਟਰ ਤੇ ਆਏ ਹੋਏ ਆਪਾਂ ਖ਼ੇਤ ਹਨਾ।
ਹਨਾ ਜੀ?
ਹੂੰ
ਪਹਿਲਾਂ ਉੱਧਰ ਤਾਂ ਪਾਪੇ ਨੇ ਲਾਤਾ ਸੀ ਪਾਣੀ, ਆ ਤਾਂ ਨਵਾਂ ਲੱਗਾ ਵਾ ਨਾ।
ਹੋਰ ਇਹ ਲਾਸਟ ਤੇ ਲਾਇਆ ਗਾ ਇਹ ਪਾਣੀ।
ਹਵਾ ਚੱਲ ਪਈ ਠੰਡੀ ਠੰਡੀ, ਚਲੋ ਚੱਲੀਏ।
ਆਹ ਦਿਖਾਉਣਾ ਤੁਹਾਨੂੰ ਕਣਕ ਆਪਣੀ, ਦੇਖੋ ਛੋਟੀ ਛੋਟੀ ਕਣਕ ਹੈ, ਕਿੰਨੀ ਸੋਹਣਾ ਲੱਗਦਾ ਨਾ ਕਣਕ ਹਰੀ ਹੋਈ ਹੋਈ, ਪਾਣੀ ਲਾਤਾ ਉਹਨਾਂ ਨੇ। ਪਹਿਲਾ ਪਾਣੀ ਲੱਗ ਗਿਆ ਕਣਕ ਨੂੰ, ਪਹਿਲਾ ਪਾਣੀ। ਫਿਰ ਵਿੱਚ ਆ ਜਾ।
ਚੌਲ ਪਾ ਕੇ ਜਾਣੇ ਸੀ ਹਨਾ, ਲਿਆਉਣੇ ਸੀ ਚੌਲ।
ਇਹ ਵੀ ਦਿਖਾ ਦੇ ਵਿੱਚ ਕੀੜਿਆਂ ਦਾ ਭੌਣ। ਦੇਖੋ ਵੇ, ਇਹ ਚੀਜ਼ਾਂ ਦਾ ਦੇਖਣਾ ਬਹੁਤ ਕੁਦਰਤ, ਕੁਦਰਤ।
ਖੇਤ ਭਾਈ ਗਾਰਾ ਵੱਜ ਗਿਆ।
ਕੀੜਿਆਂ ਦਾ ਭੌਣ ਆ ਬਹੁਤ ਵੱਡਾ ਪਈ ਤੇ। ਲਈ ਫਿਰਦੇ ਆ ਚੌਲ ਹਨਾ, ਕੋਈ ਪਾ ਕੇ ਗਿਆ ਹੋਊਗਾ। ਚੌਲ ਪਾ ਕੇ ਜਾਵਾਂਗੇ ਇਹਨਾਂ ਨੂੰ, ਕੀੜਿਆਂ ਨੂੰ। ਯੈਸ, ਉਹ ਤੇ
ਸਬਜ਼ੀ ਗੰਢੇ, ਗੰਢੇ ਗੋਭੀ, ਗੰਢੇ ਗੋਭੀ। ਹੈਲੋ ਕਰ ਦੋ। ਹਾਂ ਗੋਭੀ, ਤੁਸੀਂ ਵੀ ਹੈਲੋ ਕਰ ਦੋ, ਹੈਲੋ ਕਰ ਦੋ।
ਗੋਭੀ। ਸਹੀ ਗੱਲ।
ਨਹੀਂ, ਉਹ ਆਪਣਾ ਪੁਰਾਣਾ ਘਰ ਜੀ।
ਪੈਰ ਝਾੜ ਦੇਣਾ ਫਰਸ਼ ਦਿਖਾਊਂਗਾ ਤੁਹਾਨੂੰ, ਠੀਕ ਆ? ਪੈਰ ਝਾੜ ਦੇ।
ਜੈਸਮੀਨ, ਉਹ ਆਪਣਾ ਜੱਦੀ ਘਰ ਆ, ਜੱਦੀ।
ਗੈਸ ਨੂੰ ਬਿਠਾ ਲਈਏ।
ਕਿੰਨਾ ਜੀ ਲੱਗਦਾ ਸੀ ਇੱਥੇ ਹਨਾ। ਜੀ ਤਾਂ ਲੱਗਦਾ ਹੁੰਦਾ ਪਤਾ। ਪਿੱਛੇ ਰੱਖ ਦੋ। ਆਏ ਬਾਪੇ ਚੰਗੀ ਤਰ੍ਹਾਂ। ਚਲੋ ਜੀ ਚਲੋ ਘਰ ਨੂੰ ਹੁਣ।
ਘਰ ਨੂੰ ਜਾ ਰਹੇ ਆ, ਚਾਲੇ ਪਾਤੇ ਘਰ ਨੂੰ ਬਈ। ਖੇਤ ਜਾਏ ਸਵੇਰ ਸਵੇਰ, ਸਵੇਰੇ ਦਾ ਬਹੁਤ ਸੋਹਣਾ ਨਜ਼ਾਰਾ ਸੀ ਖੇਤ ਦਾ। ਸਵੇਰ ਦੇ ਤੇ ਗੱਲ ਹੀ ਵੱਖਰੀ ਹੁੰਦੀ ਹੈ ਨਾ।
ਨਾਲੇ ਸਬਜ਼ੀ ਸੁਬਜ਼ੀ ਤੋੜ ਲਿਆਂਦੀ ਸਾਰੀ ਜਿਹੜੀ ਲਿਆਉਣੀ ਸੀ।
ਹਾਂ, ਤੇ।